ਬੱਚਿਆਂ ਸਾਹਮਣੇ ਕਦੇ ਵੀ ਇਹ ਗਲਤੀਆਂ ਨਾ ਕਰੋ, ਕਿਉਂਕਿ ਬੱਚਾ ਜੋ ਦੇਖਦਾ ਹੈ, ਉਹ ਉਸੇ ਤਰ੍ਹਾਂ ਕਰਦਾ ਹੈ। ਬੱਚੇ ਦਾ ਮਨ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੁੰਦਾ ਹੈ। ਉਸ ਦੇ ਮਨ ਅੰਦਰ ਕਿਸੇ ਵੀ ਤਰ੍ਹਾਂ ਦੇ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੁੰਦੀ। ਬੱਚੇ ਦਾ ਮਨ ਕੋਰਾ ਕਾਗਜ਼ ਹੁੰਦਾ ਹੈ। ਉਸ ਅੰਦਰ ਜਿਸ ਤਰ੍ਹਾਂ ਦੇ ਮਰਜ਼ੀ ਰੰਗ ਭਰ ਦਿਓ। ਇਸ ਤਰ੍ਹਾਂ ਜੋ ਅਸੀਂ ਵੱਡੇ ਕਰਦੇ ਹਾਂ, ਬੱਚੇ ਵੀ ਸਾਡੀ ਕਾਪੀ ਕਰਦੇ ਹਨ। ਆਓ ਜਾਣਦੇ ਹਾਂ ਉਹ 5 ਗਲਤੀਆਂ ਜੋ ਕਦੇ ਵੀ ਬੱਚਿਆਂ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ। ਪਹਿਲੀ ਗਲਤੀ, ਬਹਿਸ ਨਾ ਕਰੋ। ਬੱਚਿਆਂ ਦੇ ਸਾਹਮਣੇ ਗੱਲਾਂ ਕਰਦੇ ਕਦੇ ਵੀ ਕਿਸੇ ਨਾਲ ਜ਼ਿਆਦਾ ਬਹਿਸ ਨਾ ਕਰੋ। ਬੱਚਾ ਜਦੋਂ ਸਾਨੂੰ ਬਹਿਸ ਕਰਦੇ ਵੇਖਦਾ ਹੈ, ਤਾਂ ਉਹ ਵੀ ਦੂਜੇ ਬੱਚਿਆਂ ਨਾਲ ਹਰ ਗੱਲ 'ਤੇ ਬਹਿਸ ਕਰਨ ਲੱਗਦਾ ਹੈ। ਉਸ ਦੀ ਇਹ ਆਦਤ ਵੱਧ ਜਾਂਦੀ ਹੈ। ਇਸ ਕਰਕੇ ਕਦੇ ਵੀ ਬੱਚਿਆਂ ਸਾਹਮਣੇ ਬਹਿਸ ਨਾ ਕਰੋ। ਦੂਜੀ ਗਲਤੀ, ਲੜਾਈ ਝਗੜਾ। ਬੱਚਿਆਂ ਸਾਹਮਣੇ ਕਈ ਵਾਰ ਅਸੀਂ ਬਹੁਤ ਲੜਾਈ ਝਗੜਾ ਕਰਦੇ ਹਾਂ। ਬੱਚੇ ਦੇਖਦੇ ਹਨ। ਜੇ ਬੱਚਾ ਮਾਤਾ ਪਿਤਾ ਜਾਂ ਕਿਸੇ ਹੋਰ ਮੈਂਬਰ ਨੂੰ ਲੜਾਈ ਕਰਦੇ ਦੇਖੇਗਾ, ਤਾਂ ਉਸ ਦੇ ਮਨ 'ਤੇ ਗਹਿਰਾ ਅਸਰ ਹੋ ਸਕਦਾ ਹੈ। ਕਈ ਵਾਰ ਘਰ ਦਾ ਮਾਹੌਲ ਬੱਚੇ ਨੂੰ ਸਟਰੈਸ ਵਿੱਚ ਲੈ ਜਾਂਦਾ ਹੈ। ਕਈ ਵਾਰ ਘਰ ਦੇ ਝਗੜੇ ਬੱਚੇ ਨੂੰ ਵੀ ਇਸ ਤਰ੍ਹਾਂ ਦਾ ਬਣਾ ਦਿੰਦੇ ਹਨ। ਉਸ ਨੂੰ ਆਦਤ ਪੈ ਜਾਂਦੀ ਹੈ ਕਿ ਬੱਚੇ ਦਾ ਸੁਭਾਅ ਵੀ ਚਿੜਚਿੜਾ ਹੋ ਜਾਂਦਾ ਹੈ। ਤੀਜੀ ਗਲਤੀ, ਕਿਸੇ ਦੀ ਨਿੰਦਿਆ ਨਾ ਕਰੋ। ਕਈ ਵਾਰ ਅਸੀਂ ਬੱਚਿਆਂ ਕੋਲ ਬੈਠੇ ਹੋਏ ਹੀ ਦੂਜਿਆਂ ਦੀ ਨਿੰਦਿਆ ਕਰਨ ਲੱਗ ਜਾਂਦੇ ਹਾਂ। ਬੱਚਿਆਂ ਨੂੰ ਲੱਗਦਾ ਹੈ ਕਿ ਇਹ ਗੱਲ ਠੀਕ ਹੋਵੇਗੀ। ਉਹਨਾਂ ਦਾ ਵੀ ਸੁਭਾਅ ਬਣ ਜਾਂਦਾ ਹੈ ਕਿ ਉਹ ਵੀ ਇੱਕ ਦੂਜੇ ਬੱਚੇ ਦੀ ਨਿੰਦਿਆ ਕਰਨ ਲੱਗ ਜਾਂਦੇ ਹਨ। ਚੌਥੀ ਗਲਤੀ, ਨੈਗੇਟਿਵ ਗੱਲਾਂ। ਕਈ ਵਾਰ ਅਸੀਂ ਬੱਚਿਆਂ ਦੇ ਸਾਹਮਣੇ ਹੀ ਨੈਗੇਟਿਵ ਗੱਲਾਂ ਕਰਦੇ ਹਾਂ ਕਿ ਉਹ ਇਹ ਨਹੀਂ ਕਰ ਸਕਦਾ, ਜਾਂ ਫਿਰ ਬੱਚਿਆਂ ਨੂੰ ਨੈਗੇਟਿਵ ਬੋਲਦੇ ਹਾਂ ਕਿ ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ, ਤੂੰ ਫਸਟ ਨਹੀਂ ਆ ਸਕਦਾ। ਇਸ ਤਰ੍ਹਾਂ ਨੈਗੇਟਿਵ ਗੱਲਾਂ ਸੁਣ ਕੇ ਬੱਚੇ ਦਾ ਮਨ ਨੈਗੇਟਿਵ ਹੋ ਜਾਂਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਇਹ ਕੰਮ ਔਖਾ ਹੈ, ਅਸੀਂ ਨਹੀਂ ਕਰ ਸਕਦੇ। ਇਸ ਨਾਲ ਬੱਚਿਆਂ ਦਾ ਆਤਮ ਵਿਸ਼ਵਾਸ ਵੱਧ ਨਹੀਂ ਸਕਦਾ। ਉਹ ਕਦੇ ਵੀ ਭਵਿੱਖ ਵਿੱਚ ਸਹੀ ਫੈਸਲਾ ਨਹੀਂ ਕਰ ਸਕਦੇ। ਪੰਜਵੀਂ ਗਲਤੀ, ਸਮੇਂ ਦੀ ਬਰਬਾਦੀ। ਕਈ ਵਾਰ ਅਸੀਂ ਬੱਚਿਆਂ ਦੇ ਨਾਲ ਬੈਠੇ ਟੀਵੀ ਦੇਖਦੇ ਹਾਂ।
ਤਾਂ ਅਸੀਂ ਟੀਵੀ ਵੇਖੀ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਕਿ ਕਿੰਨਾ ਸਮਾਂ ਹੋ ਚੁੱਕਾ ਹੈ, ਜਾਂ ਕੰਮ ਨੂੰ ਟਾਲ ਦਿੰਦੇ ਹਾਂ ਕਿ ਅੱਜ ਟਾਈਮ ਨਹੀਂ ਲੱਗਾ, ਫੇਰ ਕਰਾਂਗੇ। ਜੇ ਬੱਚਿਆਂ ਸਾਹਮਣੇ ਅਸੀਂ ਸਮੇਂ ਨੂੰ ਸਹੀ ਢੰਗ ਨਾਲ ਨਾ ਵਰਤਾਂਗੇ ਤਾਂ ਬੱਚੇ ਵੀ ਸਮੇਂ ਦੀ ਕਦਰ ਨਹੀਂ ਕਰਨਗੇ। ਸਾਨੂੰ ਚਾਹੀਦਾ ਹੈ ਕਿ ਅਸੀਂ ਸਾਰੇ ਕੰਮ ਟਾਈਮ 'ਤੇ ਕਰੀਏ, ਤਾਂ ਹੀ ਬੱਚੇ ਵੀ ਸਮੇਂ ਦੇ ਪਾਬੰਦ ਬਣਨਗੇ। ਲਾਸਟ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਬੱਚੇ ਸਾਡੇ ਹੀ ਸੁਭਾਅ ਨੂੰ ਦੇਖਦੇ ਹਨ। ਉਹ ਸਾਡੇ ਬੋਲਚਾਲ ਅਤੇ ਸਹੀ ਰਹਿਣ ਸਹਿਣ ਨੂੰ ਦੇਖ ਕੇ ਆਪ ਉਸ ਤਰ੍ਹਾਂ ਦੇ ਹੁੰਦੇ ਹਨ। ਮੰਨ ਲਓ ਜੇ ਅਸੀਂ ਬੱਚਿਆਂ ਸਾਹਮਣੇ ਘਰ ਦਾ ਮਾਹੌਲ ਸਹੀ ਰੱਖਾਂਗੇ ਤਾਂ ਬੱਚੇ ਵੀ ਖੁਸ਼ ਰਹਿਣਗੇ ਅਤੇ ਉਹਨਾਂ ਦਾ ਵਿਕਾਸ ਵੀ ਸਹੀ ਹੋਵੇਗਾ। ਇਸ ਲਈ ਜ਼ਰੂਰੀ ਹੈ ਅਸੀਂ ਇਹ ਪੰਜ ਗਲਤੀਆਂ ਨੂੰ ਬੱਚੇ ਸਾਹਮਣੇ ਨਾ ਕਰੀਏ। ਬੱਚੇ ਦਾ ਸਹੀ ਵਿਕਾਸ ਹੀ ਉਸ ਦਾ ਭਵਿੱਖ ਬਣੇਗਾ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।